ਦੋਸਤੋ, ਲੰਘੇ ਕੱਲ੍ਹ ਅਮਰੀਕਾ ਨੇ ਵੈਨੇਜ਼ੁਏਲਾ ਦੇ ਉੱਤੇ ਇੱਕ ਵੱਡਾ ਹਮਲਾ ਕੀਤਾ ਤੇ ਉੱਥੋਂ ਦੇ ਰਾਸ਼ਟਰਪਤੀ ਨਿਕੋਲਸ ਮਾਦੁਰੋ ਨੂੰ ਤੇ ਉਸ ਦੀ ਪਤਨੀ ਨੂੰ ਗ੍ਰਿਫਤਾਰ ਕਰ ਲਿਆ। ਇਹ ਹਮਲਾ ਕੋਈ ਪਹਿਲੀ ਵਾਰੀ ਨਹੀਂ ਹੋਇਆ ਹੈ। ਵੀਅਤਨਾਮ ਤੋਂ ਲੈ ਕੇ ਵੈਨੇਜ਼ੁਏਲਾ ਤੱਕ ਬਹੁਤ ਵਾਰੀ ਅਮਰੀਕਾ ਨੇ ਵੱਡੇ ਵੱਡੇ ਹਮਲੇ ਜਿਹੜੇ ਅਲੱਗ-ਅਲੱਗ ਦੇਸ਼ਾਂ ਦੇ ਉੱਤੇ ਕੀਤੇ ਆ। ਉਹਦੇ ਕਾਰਨ ਦੇ ਵਿੱਚ ਆਪਾਂ ਜਾਣਾਂਗੇ ਵੀ ਕਾਰਨ ਕੀ ਕੀ ਆ। Mangat Ram ji Pasla ਜਿਹੜੇ ਜਨਰਲ ਸਕੱਤਰ ਨੇ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਦੇ, ਉਹਨਾਂ ਤੋਂ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਵੀ ਇਹ ਵਰਤਾਰਾ ਕਿਉਂ ਆ। ਆਪਾਂ ਪਿਛਲੇ ਲੰਬੇ ਸਮੇਂ ਦੇ ਵਿੱਚ ਵੀ ਦੇਖਦੇ ਰਹੇ ਹਾਂ, ਚਾਹੇ ਉਹ ਦੂਜੇ ਅਫਗਾਨਿਸਤਾਨ ਵਰਗੇ ਮੁਲਕ ਹੋਣ ਜਾਂ ਦੂਜਿਆਂ 'ਚ ਹੋਣ, ਉਹਨਾਂ ਦੇ ਵਿੱਚ ਕਈ ਵਾਰੀ ਕੋਈ ਬਹਾਨੇ ਕੁਛ ਹੋਰ ਲਾਏ ਜਾਂਦੇ ਆ, ਚਾਹੇ ਹਥਿਆਰਾਂ ਦਾ, ਪਰਮਾਣੂ ਹਥਿਆਰਾਂ ਦਾ ਜਾਂ ਜੈਵਿਕ ਹਥਿਆਰਾਂ ਦਾ ਬਹਾਨਾ ਲਾਇਆ ਜਾਂਦਾ, ਪਰ ਅਖੀਰ ਤੇ ਜਾ ਕੇ ਨਿਕਲਦਾ ਕੁਛ ਨਹੀਂ। ਤੇ ਇਹਦੇ ਪਿੱਛੇ ਕਾਰਨ ਕੀ ਆ, ਇਹਦੀ ਵਿਸਥਾਰਤ ਚਰਚਾ ਕਰਾਂਗੇ। ਸਾਡੇ ਜਿਹੜੇ ਦਰਸ਼ਕ ਆ ਤੇ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਦੀ ਕੀ ਸਮਝ ਹੈ ਇਹਦੇ ਬਾਰੇ, ਇਹਦੇ ਬਾਰੇ ਵੀ ਚਰਚਾ ਕਰਾਂਗੇ। ਸਵਾਗਤ ਜੀ ਪਾਸਲਾ ਜੀ।
ਧੰਨਵਾਦ ਡਾਕਟਰ ਸਾਹਿਬ, ਸਾਰੇ ਸਰੋਤਿਆਂ ਦਾ ਬਹੁਤ ਧੰਨਵਾਦ।
ਕੀ ਕੁਛ ਵਾਪਰ ਗਿਆ ਜੀ ਅਮਰੀਕਾ ਨੇ ਜਿਹੜਾ ਹਮਲਾ ਕੀਤਾ ਜੀ, ਥੋੜ੍ਹੀ ਜਿਹੀ ਦਿਓ ਜਾਣਕਾਰੀ।
ਦੁਨੀਆ ਦੇ ਇਤਿਹਾਸ ਵਿੱਚ ਫੇਰ ਇੱਕ ਸਾਮਰਾਜੀ ਬਰਬਰਤਾ ਦਾ ਦਿਨ ਸਿੱਧ ਹੋ ਗਿਆ। ਸਾਮਰਾਜ ਨੇ, ਅਮਰੀਕਨ ਸਾਮਰਾਜ ਨੇ ਬੜੇ ਇੱਕ ਆਜ਼ਾਦ ਪੂਰਨ ਸੋਵਰਨ ਦੇਸ਼ ਵੈਨੇਜ਼ੁਏਲਾ ਉੱਤੇ ਹਮਲਾ ਕਰ ਦਿੱਤਾ ਬਿਨਾਂ ਕਿਸੇ ਕਾਰਨ ਤੋਂ, ਝੂਠ ਦੇ ਆਧਾਰ ਦੇ। ਔਰ ਇਹ ਬਹੁਤ ਹੀ ਚਿੰਤਾਜਨਕ ਗੱਲ ਆ ਵੀ ਕਿਸੇ ਵੀ ਦੇਸ਼ ਦੇ ਉੱਤੇ ਅਮਰੀਕਾ ਹਮਲਾ ਕਰ ਸਕਦਾ ਆ, ਜਿੱਥੇ ਉਹਨੂੰ ਲੁੱਟ ਦਾ ਮਾਲ ਮਿਲਦਾ ਆ, ਜਿੱਥੇ ਉੱਤੇ ਤੇਲ ਦੇ ਖਜ਼ਾਨੇ ਆ। ਤੋ ਇਹ ਬਹੁਤ ਹੀ ਨਿੰਦਣਯੋਗ ਕਾਰਵਾਈ ਆ। ਸਾਰੀ ਦੁਨੀਆ ਤੇ ਬਹੁਤ ਭਾਰੀ ਰਿਜ਼ੈਂਟਮੈਂਟ ਸ਼ੋਅ ਕੀਤੀ ਆ ਲੋਕਾਂ ਨੇ, ਲੋਕੀ ਸੜਕਾਂ ਤੇ ਆ ਰਹੇ ਆ। ਤੇ ਅਸੀਂ ਵੀ ਰੈਵੋਲੂਸ਼ਨਰੀ ਮਾਰਕਸਿਸਟ ਪਾਰਟੀ ਵੱਲੋਂ ਇਸ ਹਮਲੇ ਦੀ ਪੂਰੀ ਤਰ੍ਹਾਂ ਪੁਰਜ਼ੋਰ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਔਰ ਭਾਰਤ ਦੇ ਲੋਕਾਂ ਨੂੰ ਕਹਿੰਦੇ ਹਾਂ ਵੀ ਇਹ ਖਤਰਾ ਵੈਨੇਜ਼ੁਏਲਾ ਲਈ ਨਹੀਂ ਇਕੱਲਾ ਹੈ, ਲਾਤੀਨੀ ਅਮਰੀਕਾ ਦੇ ਦੇਸ਼ਾਂ ਲਈ ਨਹੀਂ ਹੈ ਇਕੱਲਾ, ਇਹ ਦੱਖਣੀ ਅਮਰੀਕਾ ਦੇ ਦੇਸ਼ਾਂ ਲਈ ਨਹੀਂ ਇਕੱਲਾ, ਇਹ ਦੁਨੀਆ ਭਰ ਦੇ ਉਹਨਾਂ ਲੋਕਾਂ ਲਈ ਖਤਰਾ ਆ ਜਿਹੜੇ ਆਜ਼ਾਦ ਦੇਸ਼ ਆ, ਆਜ਼ਾਦੀ ਚਾਹੁੰਦੇ ਆ, ਮਨੁੱਖੀ ਅਧਿਕਾਰਾਂ ਦੀ ਕਦਰ ਕਰਦੇ ਆ ਔਰ ਹਾਲੇ ਕਈਆਂ ਪੱਖਾਂ ਤੋਂ ਡਿਫੈਂਸ ਦੇ ਪੱਖ ਤੋਂ ਪਛੜੇ ਹੋਏ ਆ। ਇਹ ਖਤਰਾ ਉਹ ਸਾਰੇ ਲੋਕਾਂ ਵਾਸਤੇ ਆ। ਇਸ ਲਈ ਜਿਸ ਢੰਗ ਨਾਲ ਹਮਲਾ ਕਰਕੇ ਉਹਨੇ ਸੈਂਕੜੇ ਲੋਕਾਂ ਨੂੰ ਮਾਰ ਦਿੱਤਾ ਔਰ ਰਾਸ਼ਟਰਪਤੀ ਮਦੁਰੋ ਉਹਦੀ ਵਾਈਫ ਨੂੰ ਘੜੀਸ ਕੇ ਬੈੱਡਰੂਮ ਚੋਂ ਇੱਕ ਜਿੱਦਾਂ ਬਹੁਤ ਹੀ ਮਾੜੇ ਲੋਕਾਂ ਨੂੰ, ਅੱਤਵਾਦੀਆਂ ਨੂੰ ਜਾਂ ਕੋਈ ਗੁਨਾਹਗਾਰ ਬੰਦੇ ਨੂੰ ਘੜੀਸਿਆ ਜਾਂਦਾ, ਉਹ ਰਾਸ਼ਟਰਪਤੀ ਆ, ਉਹਨੂੰ ਦੋਨਾਂ ਨੂੰ ਘੜੀਸ ਕੇ ਬਾਹਰ ਕੱਢਿਆ ਗਿਆ ਔਰ ਜਹਾਜ਼ ਤੇ ਜਾ ਕੇ ਅਮਰੀਕਾ ਲੈ ਗਏ। ਉੱਥੇ ਉਹਦੇ ਉੱਤੇ ਮੁਕੱਦਮਾ ਚਲਾਇਆ ਜਾਏਗਾ। ਔਰ ਭੁਲੇਖਾ ਵੀ ਨਹੀਂ ਰਹਿਣ ਦਿੱਤਾ ਉਹਨੇ ਕੋਈ ਰਾਸ਼ਟਰਪਤੀ ਨੇ, ਕਿਉਂਕਿ ਉਹ ਬਹੁਤ ਹੀ ਤਾਨਾਸ਼ਾਹ ਰੁਚੀਆਂ ਦਾ ਔਰ ਬਹੁਤ ਹੀ ਹੰਕਾਰਿਆ ਆ ਔਰ ਦੁਨੀਆ ਤੇ ਲਾਲਸਾ ਰੱਖਦਾ ਵੀ ਦੁਨੀਆ ਤੇ ਕਬਜ਼ਾ ਕਰਨਾ। ਉਹਨੇ ਸਪਸ਼ਟ ਕਹਿ ਦਿੱਤਾ ਇਹ ਗੱਲ ਵੀ ਸਾਡਾ ਨਿਸ਼ਾਨਾ ਇਹ ਆ ਵੀ ਇਹਦੇ ਤੇਲ ਭੰਡਾਰਾਂ ਤੇ ਕਬਜ਼ਾ ਕਰਨਾ।
ਔਰ ਇਹਦੇ ਤੇਲ ਭੰਡਾਰਾਂ ਤੇ ਕਬਜ਼ਾ ਕਰਕੇ ਰਾਜ ਅਸੀਂ ਚਲਾਉਣਾ, ਇੱਥੇ ਅਮਰੀਕਾ ਦਾ ਰਾਜ ਹੋਏਗਾ। ਜਿੰਨਾ ਚਿਰ ਇੱਥੇ ਦੀ ਮਰਜ਼ੀ ਦੀ ਸਰਕਾਰ ਨਹੀਂ ਸਾਡੀ ਅਮਰੀਕਾ ਦੀ ਮਰਜ਼ੀ ਦੀ ਬਣਦੀ, ਓਨਾ ਚਿਰ ਅਮਰੀਕਾ ਦਾ ਰਾਜ ਚੱਲੇਗਾ ਔਰ ਇਹਦੇ ਉੱਤੇ ਮੁਕੱਦਮਾ ਚਲਾਇਆ ਜਾਏਗਾ। ਔਰ ਉਹ ਰਾਜ ਭਾਗ ਲਾਜ਼ਮੀ ਆ, ਉਹੀ ਹਾਲ ਕਰੇਗਾ ਜੋ ਇਰਾਕ ਦਾ ਕੀਤਾ ਗਿਆ ਸੀ। ਇਹ ਹਮਲਾ ਅਮਰੀਕਾ ਨੇ ਪਹਿਲੀ ਵਾਰ ਨਹੀਂ ਕੀਤਾ ਕਿਸੇ ਆਜ਼ਾਦ ਦੇਸ਼ ਤੇ। ਜਿਹੜੀ ਕਹਾਣੀਆਂ ਵੀਅਤਨਾਮ ਦੀਆਂ ਉਹ ਸਾਡੇ ਮਨਾਂ 'ਚ ਆ, ਲੇਕਿਨ ਉਹ ਤੋਂ ਬਾਅਦ ਦੀਆਂ ਗੱਲਾਂ ਵੀ ਉੱਨੀ ਸੌ ਉਣਾਨਵੇਂ 'ਚ ਪਨਾਮਾ ਦੇ ਉੱਤੇ ਹਮਲਾ ਕੀਤਾ। ਇੱਕ ਦੇਸ਼ ਹੈ ਆਜ਼ਾਦ, ਉਹਦੇ ਤੇ ਹਮਲਾ ਕਰਕੇ ਇਸੇ ਨਾਂ ਥੱਲੇ ਵੀ ਉੱਥੇ ਇੱਕ ਤਾਨਾਸ਼ਾਹ ਦਾ ਰਾਜ ਆ, ਪਨਾਮਾ ਦੇ ਉੱਤੇ ਰਾਜ ਪਲਟਾ ਕੀਤਾ, ਹਮਲਾ ਕਰਤਾ। ਇਸੇ ਤਰ੍ਹਾਂ ਦੋ ਹਜ਼ਾਰ ਤਿੰਨ ਵਿੱਚ ਇਰਾਕ ਦੇ ਉੱਤੇ ਹਮਲਾ ਕੀਤਾ, ਪੂਰਾ ਝੂਠ ਦੇ ਆਧਾਰ ਦੇ ਉੱਤੇ ਇਹ ਕਹਿ ਕੇ ਵੀ ਇਰਾਕ ਦੇ ਕੋਲ ਮਾਰੂ ਹਥਿਆਰ ਆ ਤੇ ਜੇ ਮੈਂ ਹਮਲਾ ਕਰਕੇ ਉਹ ਮਾਰੂ ਹਥਿਆਰ ਨਾ ਫੜੇ ਤੇ ਦੁਨੀਆ ਦੀ ਸ਼ਾਂਤੀ ਨੂੰ ਬਹੁਤ ਵੱਡਾ ਖਤਰਾ ਆ। ਉਹਦੇ ਤੇ ਹਮਲਾ ਕੀਤਾ, ਹਮਲਾ ਕਰਕੇ ਲੱਖਾਂ ਇਰਾਕੀ ਲੋਕਾਂ ਨੂੰ ਮਾਰ ਦਿੱਤਾ, ਬੱਚਿਆਂ ਨੂੰ ਮਾਰ ਦਿੱਤਾ। ਸਦਾਮ ਹੁਸੈਨ ਨੂੰ ਬਹੁਤ ਹੀ ਜ਼ਾਲਮਾਨਾ ਢੰਗ ਨਾਲ ਉਹਤੇ ਮੁਕੱਦਮਾ ਚਲਾ ਕੇ ਉਹਨੂੰ ਫਾਂਸੀ ਲਾਇਆ ਗਿਆ। ਲੇਕਿਨ ਬਾਅਦ ਚ ਐਲਾਨ ਕਰ ਦਿੱਤਾ ਉਹਨਾਂ ਦੀ ਫੌਜਾਂ ਨੇ ਵੀ ਸਾਨੂੰ ਇਰਾਕ ਵਿੱਚੋਂ ਕੋਈ ਮਾਰੂ ਹਥਿਆਰ ਨਹੀਂ ਲੱਭਿਆ। ਦੁਨੀਆ ਦੇ ਲੋਕੋਂ ਅੰਦਾਜ਼ਾ ਲਾ ਸਕਦੇ ਹੋ ਵੀ ਇੱਕ ਦੇਸ਼ ਦੀ ਪੂਰੀ ਤਬਾਹੀ ਕਰਨ ਤੋਂ ਬਾਅਦ ਸਾਮਰਾਜ ਇਹ ਕਹਿ ਰਿਹਾ ਵੀ ਨਹੀਂ, ਹਮਲਾ ਕਰਨ ਤੋਂ ਬਾਅਦ ਤਬਾਹੀ ਕਰ ਦਿੱਤੀ ਆ, ਪਰ ਸਾਨੂੰ ਸਮਾਨ ਨਹੀਂ ਮਿਲਿਆ ਜਿਹੜਾ ਸਮਾਨ ਕਰਕੇ ਅਸੀਂ ਹਮਲਾ ਕੀਤਾ ਸੀ। ਇਸ ਲਈ ਇਹ ਤੀਜਾ ਵੱਡਾ ਹਮਲਾ ਦੁਨੀਆ ਤੇ ਆਜ਼ਾਦ ਦੇਸ਼ ਦੇ ਸਿੱਧੇ ਰੂਪ ਦੇ ਵਿੱਚ, ਜਿਹੜਾ ਯੂ ਐਨ ਓ ਦੇ ਚਾਰਟਰ ਦੀ ਉਲੰਘਣਾ ਆ, ਦੁਨੀਆ ਦੇ ਜਿਹੜੇ ਕਾਨੂੰਨ ਆ ਉਹਨਾਂ ਦੀ ਉਲੰਘਣਾ ਆ, ਔਰ ਇੱਕ ਸੰਪੂਰਨ ਸੱਤਾ ਸੰਪੰਨ ਦੇਸ਼ ਦੇ ਉੱਤੇ ਹਮਲਾ ਕਰਨਾ, ਇਹ ਸਿੱਧਾ ਅਗਰੈਸ਼ਨ ਆ, ਇਹ ਕੋਈ ਮਾੜਾ ਮੋਟੀ ਘਟਨਾ ਨਹੀਂ ਹੈ। ਇਸੇ ਕਰਕੇ ਦੁਨੀਆ ਤੇ ਰਿਜ਼ੈਂਟਮੈਂਟ ਬਹੁਤ ਵੱਡੇ ਪੈਮਾਨੇ ਤੇ ਆ ਔਰ ਲੋਕੀ ਸੜਕਾਂ ਤੇ ਆਏ ਆ, ਅਮਰੀਕਾ 'ਚ ਆਏ ਆ, ਬਾਕੀ ਪੱਛਮੀ ਦੇਸ਼ਾਂ 'ਚ ਆਏ ਆ। ਇਹ ਇੱਕ ਥੋੜ੍ਹੀ ਤਸੱਲੀ ਦੀ ਗੱਲ ਆ ਵੀ China, Russia, North Korea, France, ਉਹਨਾਂ ਨੇ ਵਿਰੋਧਤਾ ਕੀਤੀ ਤੇ ਹਲਕੇ ਜਿਹੇ ਢੰਗ ਨਾਲ ਇੰਗਲੈਂਡ ਨੇ ਵੀ ਕਿਹਾ ਵੀ ਡਿਪਲੋਮੇਸੀ ਨਾਲ ਗੱਲ ਕਰਨੀ ਚਾਹੀਦੀ ਸੀ। ਹਾਲਾਂਕਿ ਇੰਗਲੈਂਡ ਵਰਗੇ ਪੂਰੇ ਦੇਸ਼, ਨਾਟੋ ਦੇਸ਼ ਇਹਨਾਂ ਨਾਲ ਅਮਰੀਕਾ ਦੇ, ਪਰ ਕਿਉਂਕਿ ਹਮਲਾ ਬਹੁਤ ਸਿੱਧਾ ਆ, ਇਸ ਵਾਸਤੇ ਨਿੰਦਣਯੋਗ ਆ, ਇਸ ਲਈ ਉਹ ਡਿਫੈਂਡ ਨਹੀਂ ਕਰ ਰਿਹਾ। ਫਰਾਂਸ ਤੇ ਅਮਰੀਕਾ, ਇੰਗਲੈਂਡ ਨੇ ਵੀ ਥੋੜ੍ਹਾ ਜਿਹਾ ਹਲਕੇ ਢੰਗ ਨਾਲ ਇਹਦੀ ਵਿਰੋਧਤਾ ਕੀਤੀ ਆ। ਮੈਂ ਸਿਰਫ ਪਾਰਟੀ ਵੱਲੋਂ ਬੇਨਤੀ ਇਹ ਕਰਨਾ ਚਾਹੁੰਦਾ, ਫਿਰ ਇਹ ਗੱਲ ਬਾਰ-ਬਾਰ ਸਿੱਧ ਹੋ ਰਹੀ ਹੈ, ਇਹ ਇਹ ਸਰਮਾਏਦਾਰੀ ਦੀ ਅੰਦਾਜ਼ਾ ਲਾਓ ਵੀ ਜਿਹੜੇ ਦੂਜੇ ਦੇਸ਼ਾਂ ਤੇ ਹਮਲਾ ਕਰਦੇ ਆ, ਲੱਖਾਂ ਲੋਕਾਂ ਨੂੰ ਮਾਰ ਦਿੰਦੇ ਆ, ਜਿਨ੍ਹਾਂ ਨੇ ਪਹਿਲਾਂ ਵੀਅਤਨਾਮ ਦੀ ਤਬਾਹੀ ਕੀਤੀ ਆ, ਫਿਰ ਪਨਾਮਾ ਤੇ ਹਮਲਾ ਕੀਤਾ, ਇਰਾਕ ਤੇ ਕੀਤਾ, ਹੁਣ ਫਿਰ ਵੈਨੇਜ਼ੁਏਲਾ ਤੇ ਕੀਤਾ, ਔਰ ਇਹ ਤੋਂ ਪਹਿਲਾਂ ਗਾਜ਼ਾ ਦੇ ਉੱਤੇ, ਫਲਸਤੀਨ ਦੇ ਉੱਤੇ ਹਮਲਾ ਕਰਕੇ ਸੱਤਰ ਹਜ਼ਾਰ ਲੋਕਾਂ ਨੂੰ ਇਜ਼ਰਾਈਲ ਨੇ ਮਾਰ ਦਿੱਤਾ, ਜਿਹਨੂੰ ਅਮਰੀਕਾ ਦੀ ਪੂਰੀ ਹਮਾਇਤ ਸੀ। ਇਹ ਤਾਂ ਦੇਸ਼ ਬਣ ਗਿਆ ਜਮਹੂਰੀ ਦੇਸ਼ ਹੈ। ਤਾਂ ਯਾਨੀ ਜਿਹੜੇ ਟੀਵੀ ਸਾਡੇ ਚੈਨਲ ਚੱਲਦੇ ਗੋਦੀ ਮੀਡੀਆ ਤੇ, ਉਹ ਕਹਿੰਦੇ ਵੀ ਇਹ ਜਮਹੂਰੀ ਦੇਸ਼ ਹੈ, ਜਮਹੂਰੀ ਆ ਲੰਬਰਦਾਰ, ਜਮਹੂਰੀਅਤ ਦਾ ਲੰਬਰਦਾਰ ਹੈ ਟਰੰਪ। ਲੇਕਿਨ ਜਿਹੜੇ ਦੇਸ਼ ਉਹਦਾ ਵਿਰੋਧਤਾ ਕਰਦੇ ਆ ਉਹ ਤਾਨਾਸ਼ਾਹ ਆ। ਜਿਹੜਾ ਵੈਨਜ਼ੁਏਲਾ ਨੇ ਹਮੇਸ਼ਾ ਡਟ ਕੇ ਇਸ ਖਿੱਤੇ ਵਿੱਚ ਅਮਰੀਕਾ ਦਾ ਵਿਰੋਧ ਕੀਤਾ ਵੀ ਅਮਰੀਕਾ ਨੂੰ ਕੋਈ ਅਧਿਕਾਰ ਨਹੀਂ ਹੈ ਉਹ ਸਾਡੇ ਕੁਦਰਤੀ ਖਜ਼ਾਨੇ ਦੀ ਲੁੱਟ ਕਰੇ, ਸਾਨੂੰ ਆਪਣੀਆਂ ਨੀਤੀਆਂ ਡਿਕਟੇਟ ਕਰੇ। ਵੈਨਜ਼ੁਏਲਾ ਉਹਨਾਂ ਚੋਂ ਇੱਕ ਹੈ। ਪਹਿਲਾਂ ਸ਼ਾਵੇਜ਼ ਨੇ ਬਹੁਤ ਵੱਡੀ ਲੜਾਈ ਦਿੱਤੀ ਤੇ ਉਸ ਤੋਂ ਬਾਅਦ ਮਾਦੁਰੋ ਆਇਆ, ਲੇਕਿਨ ਵੈਨਜ਼ੁਏਲਾ ਇਹਨਾਂ ਦੇਸ਼ਾਂ ਵਿੱਚੋਂ ਮੋਹਰੇ ਹੋ ਕੇ ਲੜਦਾ ਸੀ ਬਹਿ ਕੇ ਅਮਰੀਕਾ ਦੇ ਖਿਲਾਫ। ਅਮਰੀਕਾ ਨੂੰ ਇਹ ਗੱਲ ਦੁਖਦੀ ਸੀ ਬਹੁਤੀ ਬਹਿ ਕੇ। ਤੋਂ ਕਹਿਣ ਤੋਂ ਪੱਖ ਆ ਬਈ ਜਿਹੜਾ ਵੀ ਦੇਸ਼ ਨਾਰਥ ਕੋਰੀਆ ਆ, ਉਹ ਇਹ ਡਟ ਕੇ ਲੜਦਾ। ਉਹ ਕਹਿੰਦਾ ਵੀ ਤੁਸੀਂ ਜੇ ਤੂੰ ਅੱਖ ਕੀਤੀ ਇੱਧਰ ਨੂੰ, ਅਸੀਂ ਡਟ ਕੇ ਮੁਕਾਬਲਾ ਕਰਾਂਗੇ। ਤੇ ਸਾਡੇ ਮੀਡੀਆ ਦੀ ਨਜ਼ਰ ਵਿੱਚ ਉਹ ਵੀ ਤਾਨਾਸ਼ਾਹ ਹੈ ਜਿਹੜਾ ਨਾਰਥ ਕੋਰੀਆ ਦਾ ਨੇਤਾ ਆ। ਚਾਈਨਾ ਦੇ ਵਿੱਚ ਵੀ ਰਾਜ ਤਾਨਾਸ਼ਾਹੀ ਦਾ ਆ। ਤੇ ਲੋਕ ਰਾਜ ਕਿੱਥੇ ਆ? ਲੋਕ ਰਾਜ ਅਮਰੀਕਾ 'ਚ ਆ, ਜਿੱਥੇ ਟਰੰਪ ਨੇ ਜਦੋਂ ਹਰਿਆ ਇਹ ਕਿਹਾ ਸੀ ਵੀ ਜੇ ਮੈਂ ਹਰ ਵੀ ਗਿਆ ਤਾਂ ਮੈਂ ਰਾਸ਼ਟਰਪਤੀ ਭਵਨ ਨਹੀਂ ਛੱਡਣਾ। ਜਿੱਥੇ ਵੋਟ ਪ੍ਰਣਾਲੀ ਇੰਨੀ ਨਾਕਸਦਾਰ ਆ ਵੀ ਹਜ਼ਾਰਾਂ ਲੱਖਾਂ ਲੋਕਾਂ ਨੂੰ ਵੋਟਾਂ ਦਾ ਅਧਿਕਾਰ ਨਹੀਂ ਹੈ, ਉਹ ਇੱਕ ਜਮਹੂਰੀ ਦੇਸ਼ ਬਣ ਗਿਆ। ਤੋ ਇਸ ਲਈ ਇੱਕ ਦੁਨੀਆ ਦਾ ਪੈਮਾਨਾ ਦੇਖਣ ਦਾ ਆ, ਉਹ ਕਤਲ ਵੀ ਕਰਤੇ हैं होता नहीं ਚਰਚਾ, ਹਮ ਆਹ ਵੀ ਭਰਤੇ हैं ਹੋ ਜਾਤੇ हैं ਬਦਨਾਮ। ਜੇ ਕੋਈ ਦੇਸ਼ ਆਪਣੇ ਦੇਸ਼ ਦੀ ਰਾਖੀ ਲਈ, ਸਵੈ ਸੁਰੱਖਿਆ ਲਈ ਕੋਈ ਕਾਰਵਾਈ ਕਰਦਾ ਤੇ ਉਹ ਤਾਨਾਸ਼ਾਹ ਆ। ਲੇਕਿਨ ਅਮਰੀਕਾ ਜਿਵੇਂ ਇੱਕ ਹਲਕਿਆ ਕੁੱਤਾ ਹੁੰਦਾ ਸਾਰੀ ਦੁਨੀਆ ਤੇ ਉਹ ਸ਼ਿਕਾਰ ਕਰਦਾ ਫਿਰਦਾ ਆ। ਇਹ ਬਹੁਤ ਹੀ ਨਿੰਦਣਯੋਗ ਕਾਰਵਾਈ ਹੈ। ਮੈਂ ਇਸ ਦਿਨ ਦੇ ਉੱਤੇ ਇੱਕ ਖਾਸ ਗੱਲ ਭਾਰਤ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ। ਵੈਨਜ਼ੁਏਲਾ ਤੇ ਹਮਲਾ ਕਰਕੇ ਅਮਰੀਕਾ ਨੇ ਸਿੱਧ ਕਰਤਾ ਉਹਨੂੰ ਕਿਸੇ ਦੇਸ਼ ਦੀ ਆਜ਼ਾਦੀ ਨਾਲ ਕੋਈ ਸਰੋਕਾਰ ਨਹੀਂ ਹੈ। ਉਹਨਾਂ ਸਿਰਫ ਪੈਸਾ ਚਾਹੀਦਾ, ਤੇਲ ਚਾਹੀਦਾ, ਉਹਨੂੰ ਆਪਣਾ ਥਾਣੇਦਾਰੀ ਚਲਾਉਣ ਦਾ ਮੌਕਾ ਮਿਲਣਾ ਚਾਹੀਦਾ। ਤੇ ਸਾਨੂੰ ਵੀ ਅਮਰੀਕਾ ਨਾਲ ਸੰਬੰਧਾਂ ਨੂੰ ਦੁਬਾਰਾ ਨਵੇਂ ਸਿਰੋਂ ਵਿਚਾਰ ਕਰਨਾ ਚਾਹੀਦਾ। ਜੇ ਅਸੀਂ ਇਸੇ ਤਰ੍ਹਾਂ ਅਮਰੀਕਾ ਦੇ ਪਿਛਲੱਗ ਬਣੇ ਰਹੇ, ਅਸੀਂ ਇਸੇ ਤਰ੍ਹਾਂ ਦੁਨੀਆ 'ਚ ਮਾਰ ਖਾਂਦੇ ਰਹੇ, ਜਿਹੜੀ ਗੁੱਟ ਨਿਰਲੇਪਤਾ ਦੀ ਲਹਿਰ ਆ ਉਹਦੇ ਪਿਛਾਂਹ ਅਸੀਂ ਚਲ ਗਏ ਤਾਂ ਅਮਰੀਕਾ ਦਾ ਸਾਥ ਦੇਣ ਲੱਗ ਪਏ ਹਾਂ। ਇਹ ਭਾਰਤੀ ਹਿੱਤਾਂ ਦੀ ਬਹੁਤ ਉਲਟ ਆ। ਭਾਰਤ ਦੇ ਲੋਕਾਂ ਨਾਲ ਕੀ ਕੀਤਾ ਇਸ ਟਰੰਪ ਨੇ, ਫਿਰ ਕਿਸ ਤਰ੍ਹਾਂ ਸਾਡੇ ਟੈਰਿਫ ਲਾਇਆ, ਕਿੱਦਾਂ ਧਮਕੀਆਂ ਦਿੰਦਾ ਆ, ਉਹ ਵੀ ਸਾਡੇ ਸਾਹਮਣੇ ਆ। ਇਸ ਲਈ ਵੈਨਜ਼ੁਏਲਾ ਦੇ ਉੱਤੇ ਜਿਹੜਾ ਹਮਲਾ ਕੀਤਾ ਗਿਆ ਉਹ ਭਾਰਤੀ ਲੋਕਾਂ ਦਾ ਵੀ ਬਹੁਤ ਚਿੰਤਾ ਦਾ ਵਿਸ਼ਾ ਆ। ਇਸ ਲਈ ਭਾਰਤ ਦੇ ਲੋਕਾਂ ਨੂੰ ਅਮਰੀਕਾ ਦੀ ਇਸ ਕਾਰਵਾਈ ਦੀ ਵਿਰੋਧਤਾ ਕਰਨੀ ਚਾਹੀਦੀ ਹੈ। ਪਰ ਪਾਰਟੀ ਮੇਰੀ ਵੀ ਬਾਕੀਆਂ ਖੱਬੀਆਂ ਧਿਰਾਂ ਨਾਲ ਲੈ ਕੇ ਦੂਜਿਆਂ ਨੂੰ ਜੋ ਵੀ ਸਾਡੇ ਤੋਂ ਹੋ ਸਕਿਆ ਅਸੀਂ ਡਟ ਕੇ ਵਿਰੋਧਤਾ ਕਰਾਂਗੇ, ਅਮਰੀਕਾ ਨੂੰ ਨੰਗਿਆਂ ਕਰਾਂਗੇ ਵੀ ਅਮਰੀਕਾ ਅਸਲ 'ਚ ਚਾਹੁੰਦਾ ਕੀ ਆ। ਅਮਰੀਕਾ ਲੁੱਟ ਦਾ ਮਾਲ ਚਾਹੁੰਦਾ ਹੈ, ਸਾਰੀ ਦੁਨੀਆ ਨੂੰ ਲੁੱਟ ਕੇ ਆਪਣਾ ਖਜ਼ਾਨਾ ਭਰਨਾ ਚਾਹੁੰਦਾ। ਤੇ ਟਰੰਪ ਦੀ ਇਸ ਬਿਆਨ ਨੇ ਸਿੱਧ ਕਰਤਾ ਵੀ ਉਹਦਾ ਜਿਹੜਾ ਹਮਲਾ ਆ ਉਹ ਉਹਦੇ ਤੇਲ ਭੰਡਾਰਾਂ ਤੇ ਆ, ਉਹਨੂੰ ਜਿਹੜਾ ਉੱਤੇ ਲਾਇਆ ਇਲਜ਼ਾਮ ਵੀ ਇਹਦਾ ਨਸ਼ਾ ਤਸਕਰੀ ਕਰਾਉਂਦਾ ਆ।
ਹੂੰ
ਇਹ ਤੇ ਇਤਬਾਰ ਨਹੀਂ ਕੀਤਾ ਜਾ ਸਕਦਾ। ਇੱਕ ਰਾਸ਼ਟਰਪਤੀ, ਉਹਨੇ ਗੱਲ ਕੀਤੀ ਪਰਸੋਂ, ਰਾਸ਼ਟਰਪਤੀ ਨੇ ਕਿਹਾ ਮਾਦੁਰੋ ਨੇ ਕਿ ਆਪਾਂ ਬਹਿ ਕੇ ਗੱਲ ਕਰੀਏ, ਬਹਿ ਕੇ ਇੱਕ ਦੂਜੇ ਨਾਲ ਟੇਬਲ ਟਾਕ ਕਰੀਏ, ਤੂੰ ਮੇਰੇ ਨਾਲ ਪਹਿਲਾਂ ਵੀ ਕੀਤੀ ਗੱਲ, ਜਿਹੜੀ ਗੱਲ 'ਚ ਕੋਈ ਗਲਤ ਹੋਵੇ ਅਸੀਂ ਉਹਨੂੰ ਇਕੱਠੇ ਹੋ ਕੇ ਰੋਕ ਸਕਦੇ ਹਾਂ। ਦੁਨੀਆ ਦੇ ਯੂਐਨ ਨੂੰ ਇਹ ਕਹਿੰਦਾ ਆ ਵੀ ਗੱਲਬਾਤ ਬਹਿ ਕੇ ਨਜਿੱਠੀ ਜਾਵੇ, ਲੇਕਿਨ ਇਹ ਕੋਈ ਢੰਗ ਨਹੀਂ ਹੈ ਵੀ ਗੱਲਬਾਤ ਕਰਨ ਦੀ ਬਜਾਏ ਪੂਰੀ ਐ ਪਲਾਨ ਢੰਗ ਨਾਲ, ਔਰ ਅੱਜ ਸ਼ਬਦ ਉਹਨੇ ਵਰਤਿਆ ਰਾਸ਼ਟਰਪਤੀ ਟਰੰਪ ਨੇ ਵੀ ਇੱਕ ਟੀਵੀ ਦੇ ਨਾਟਕ ਵਾਂਗਰ, ਇੱਕ ਝਲਕ ਵਾਂਗਰ ਹਮਲਾ ਕੀਤਾ, ਇਹ ਸਾਡਾ ਬਹਾਦਰ ਲੋਕ ਹੈ। ਜਾਣੀ ਲੋਕਾਂ ਦੀ ਆਜ਼ਾਦੀ ਨੂੰ ਖੋਹਣਾ ਔਰ ਜਾ ਕੇ ਬੇਗੁਨਾਹ ਲੋਕਾਂ ਨੂੰ ਮਾਰਨਾ, ਉੱਥੇ ਰਾਸ਼ਟਰਪਤੀ ਨੂੰ ਕੈਦ ਕਰਕੇ ਸੰਗਲਾਂ 'ਚ ਲਿਆਉਣਾ, ਇਹ ਅਮਰੀਕਾ ਦੇ ਰਾਸ਼ਟਰਪਤੀ ਅਨੁਸਾਰ ਮਾਣ ਦੀ ਗੱਲ ਆ। ਇਹ ਆ ਸਾਮਰਾਜ ਦਾ ਅਸਲੀ ਚਿਹਰਾ, ਅਮਾਨਵੀ ਚਿਹਰਾ। ਔਰ ਇਸੇ ਟਰੰਪ ਦੇ ਖਿਲਾਫ ਅਮਰੀਕਾ ਦੇ ਛੱਬੀ ਹਜ਼ਾਰ ਥਾਵਾਂ ਦੇ ਉੱਤੇ ਮੁਜ਼ਾਹਰੇ ਹੋਏ ਆ।
ਹੂੰ
ਨੋ ਕਿੰਗ, ਤੂੰ ਨਹੀਂ ਹੈ, ਤੂੰ ਤਾਨਾਸ਼ਾਹ ਆ, ਤੂੰ ਕਿੰਗ ਬਣਦਾ ਆਪਣੇ ਆਪ 'ਚ।
ਹੂੰ
ਯਾਨੀ ਉਹ ਹੀ ਟਰੰਪ ਅੱਜ ਦੁਨੀਆ 'ਚ ਕਹਿ ਰਿਹਾ ਵੀ ਮੈਂ ਤਾਂ ਹਮਲਾ ਤਾਂ ਕੀਤਾ ਜੀ ਕਿਉਂਕਿ ਨਸ਼ਾ ਤਸਕਰੀ ਦਾ ਸੀ ਉੱਥੇ ਕੰਮ ਕਰਦਾ ਸੀ। ਤੋ ਮੈਂ ਪਾਰਟੀ ਵੱਲੋਂ ਵੀ ਬਹੁਤ ਡਟ ਕੇ ਵਿਰੋਧ ਕਰਦਾ ਔਰ ਮੰਗ ਕਰਦੇ ਹਾਂ ਵੀ ਸਿਕਿਉਰਿਟੀ ਕੌਂਸਲ ਨੂੰ
ਟਰੰਪ ਬਾਰੇ ਤੇ ਟਰੰਪ ਬਾਰੇ ਤੇ ਇਹ ਵੀ ਕਿਹਾ ਜਾਂਦਾ ਵੀ ਉਹ ਆਪਣੀ ਕੋਈ ਸੰਸਦ ਤੋਂ ਜਾਂ ਆਪਣੀ ਜਿਹੜਾ ਕੋਈ ਮੰਤਰੀ ਮੰਡਲ ਜਿਹੋ ਜਿਹਾ ਵੀ ਉਹਨਾਂ ਦਾ ਹੈਗਾ, ਉਹ ਤੋਂ ਵੀ ਕੋਈ ਭਰੋਸਾ ਨਹੀਂ ਲੈਂਦਾ, ਕੋਈ ਮਨਜ਼ੂਰੀ ਨਹੀਂ ਲੈਂਦਾ, ਸਿਰਫ ਸਿੱਧਾ ਹੁਕਮ ਹੀ ਚਲਾਉਂਦਾ ਆ।
ਜੀ
ਇਹਦੇ ਬਾਰੇ ਵੀ ਥੋੜ੍ਹੀ ਜਿਹੀ ਜਾਣਕਾਰੀ ਦਿਓ ਜੀ।
ਇਹੀ ਹੈ ਜੀ, ਜਿਉਂ-ਜਿਉਂ ਪੂੰਜੀ ਚੰਦ ਅੱਛੇ ਇਕੱਤਰ ਹੋਈ ਜਾਂਦੀ ਹੈ ਤੇ ਪੂੰਜੀਵਾਦ ਰਾਈਟ ਸ਼ਿਫਟ ਲੈਂਦਾ ਆ, ਤੇ ਫਿਰ ਜਿਹੜੀ ਸੋ ਕਾਲਡ ਜਮਹੂਰੀਅਤ ਹੁੰਦੀ ਹੈ ਦਿਖਾਵਾ ਮਾਤਰ, ਉਹ ਵੀ ਮੁੱਕਦੀ ਜਾਂਦੀ ਹੈ। ਮਤਲਬ ਜਿੱਦਾਂ ਹੁਣ ਤੁਸੀਂ ਅੰਦਾਜ਼ਾ ਲਾਓ ਵੀ ਭਾਰਤ ਦਾ ਪ੍ਰਧਾਨ ਮੰਤਰੀ ਕਿਸੇ ਮਹਿਕਮੇ ਨੂੰ ਵੀ ਨਹੀਂ ਕੰਮ ਕਰਨ ਦਿੰਦਾ, ਸਾਰਾ ਕੰਮ ਆਪ ਕਰਦੇ। ਵਿਦੇਸ਼ ਯਾਤਰਾ ਦੇ ਵਿੱਚ ਕਰਨਾ ਤਾਂ ਡੋਮੀਨੈਂਸ ਉਹਦੀ ਹੈ, ਜੇ ਰੇਲਵੇ ਦੇ ਪੁਲਾਂ ਦਾ ਉਦਘਾਟਨ ਕਰਨਾ ਤਾਂ ਪ੍ਰਧਾਨ ਮੰਤਰੀ ਕਰਦਾ ਹੈ। ਜਾਣੀ ਮੰਤਰੀ ਮੰਡਲ ਦੀ ਕੋਈ ਜ਼ਿੰਮੇਵਾਰੀ ਨਹੀਂ ਕਲੈਕਟਿਵਲੀ। ਇਹ ਕਹਿਣ ਨੂੰ ਹੈ ਵੀ ਕਲੈਕਟਿਵਲੀ ਗੱਲ ਕੀਤੀ ਹੈ, ਤੇ ਕਿਉਂਕਿ ਉਹ ਤਾਂ ਬਹੁਤ ਐਡਵਾਂਸ ਦੇਸ਼ ਹੈ ਤੇ ਅਮਰੀਕਾ 'ਚ ਟਰੰਪ ਬਿਲਕੁਲ ਹੀ ਉਹੀ ਕੰਮ ਕਰਦਾ ਜੋ ਇੱਕ ਬਾਦਸ਼ਾਹ ਕਰ ਸਕਦਾ, ਵੀ ਮੇਰਾ ਜੋ ਜੀ ਕਰਦਾ ਮੈਂ ਉਹ ਕਰਨਾ ਹੈ। ਨਹੀਂ ਤਾਂ ਅਮਰੀਕਾ 'ਚ ਕੋਈ ਅੰਦਾਜ਼ਾ ਲਾਓ ਵੀ ਲੱਖਾਂ ਲੋਕਾਂ ਦਾ ਸੜਕਾਂ ਤੇ ਆਉਣਾ ਔਰ ਇਹ ਕਹਿਣਾ ਵੀ ਸਾਨੂੰ ਕਿੰਗ ਨਹੀਂ ਚਾਹੀਦਾ, ਸਾਨੂੰ ਤਾਂ ਜਮਹੂਰੀਅਤ ਚਾਹੀਦੀ ਹੈ, ਇਹ ਦੱਸਦਾ ਇਹ ਆ ਵੀ ਟਰੰਪ ਦਾ ਕੋਈ ਕਲੈਕਟਿਵਲੀ ਕੋਈ ਉੱਥੇ ਸਾਂਝਾ ਫੈਸਲਾ ਨਹੀਂ ਹੁੰਦਾ, ਉਹ ਜੋ ਮਰਜ਼ੀ ਕਰਦਾ ਉਹਦੇ ਹਿਸਾਬ ਨਾਲ ਉਹ। ਤੋ ਇਸ ਲਈ ਇਹ ਮੈਂ ਇਹ ਤਾਂ ਇੱਕ ਕਰੈਕਟਰ ਆ ਸਰਮਾਏਦਾਰੀ ਦਾ, ਜਿਉਂ-ਜਿਉਂ ਇਹ ਸਾਮਰਾਜ ਦਾ ਰੂਪ ਧਾਰਨ ਕਰਦੀ ਆ, ਇਹਦਾ ਜਮਹੂਰੀ ਪੱਖ ਜਿਹੜਾ ਕਮਜ਼ੋਰ ਹੁੰਦਾ ਜਾਂਦਾ ਤੇ ਤਾਨਾਸ਼ਾਹੀ ਪੱਖ ਤਗੜਾ ਹੁੰਦਾ ਜਾਂਦਾ, ਕਿਉਂਕਿ ਸਰਮਾਏਦਾਰੀ ਦੇ ਵਿਕਾਸ ਕਰਨ ਨਾਲ ਇਹਦੇ ਗਰਭ ਦੇ ਵਿੱਚ ਜਿਹੜੀਆਂ ਪਈਆਂ ਵਿਰੋਧਤਾਈਆਂ ਉਹ ਤਿੱਖੀਆਂ ਹੁੰਦੀਆਂ ਤੇ ਬੇਕਾਰੀ ਵੱਧਦੀ ਆ, ਮਹਿੰਗਾਈ ਵੱਧਦੀ ਆ, ਲੋਕਾਂ ਦਾ ਦੁਰਦਸ਼ਾ ਵੱਧਦੀ, ਚੰਦ ਲੋਕਾਂ ਕੋਲ ਪੂੰਜੀ ਪਹੁੰਚ ਜਾਂਦੀ ਆ, ਬਾਕੀ ਲੋਕੀ ਭੁੱਖੇ ਮਰਦੇ ਆ, ਤੇ ਉਹਨਾਂ ਤੇ ਫਿਰ ਉੱਤੇ ਸੱਤਾ ਥੋਪਣ ਲਈ ਫਿਰ ਤੁਹਾਨੂੰ ਗੈਰ ਜਮਹੂਰੀ ਕਦਮ ਚੱਕਣੇ ਪੈਂਦੇ ਆ। ਇਸ ਲਈ ਜਮਹੂਰੀਅਤ ਸਰਮਾਏਦਾਰੀ ਦੀ ਓਨਾ ਚਿਰ ਆ ਜਿੰਨਾ ਚਿਰ ਤੁਹਾਨੂੰ ਹਾਲੇ ਲੋਕਾਂ ਨੂੰ ਖੁੱਲ੍ਹ ਦੇਣ ਦਾ ਇੱਕ ਢੰਗ ਜਿਹਾ ਲੱਭ ਲਿਆ ਤਾਂ ਕਿ ਲੋਕੀ ਬਗਾਵਤ ਵਾਲੇ ਮੂਡ 'ਚ ਨਹੀਂ ਹੈ। ਜਦੋਂ ਲੋਕ ਦੇਖਦੇ ਵਿਰੋਧ ਆ ਤੇ ਉਦੋਂ ਫਿਰ ਜਮਹੂਰੀਅਤ ਨਾਂ ਦੀ ਕੋਈ ਚੀਜ਼ ਨਹੀਂ। ਟਰੰਪ ਉਹਦਾ ਸਾਡੇ ਕੋਲ ਪੂਰਾ ਪ੍ਰਮਾਣ ਆ।
ਇਕੱਲਾ ਦੇਸ਼ ਲਈ ਨਹੀਂ ਖਤਰਾ, ਅਮਰੀਕਾ ਦੇ ਲੋਕਾਂ ਲਈ, ਦੁਨੀਆ ਦੀ ਸ਼ਾਂਤੀ ਲਈ, ਦੁਨੀਆ ਦੇ ਆਜ਼ਾਦ ਦੇਸ਼ਾਂ ਦੀ ਆਜ਼ਾਦੀ ਲਈ, ਔਰ ਬਲਕਿ ਮੈਂ ਤੇ ਕਹੂੰਗਾ ਦੁਨੀਆ ਦੇ ਅਮਨ ਨੂੰ ਸਭ ਤੋਂ ਜੇ ਵੱਡਾ ਇਮੀਡੀਏਟ ਖਤਰਾ ਆ ਤਾਂ ਉਹ ਟਰੰਪ ਪ੍ਰਸ਼ਾਸਨ। ਇਸ ਲਈ ਇਹ ਬਹੁਤ ਦੁੱਖ ਦੀ ਗੱਲ ਆ ਔਰ ਅਸੀਂ ਡਟ ਕੇ ਇਹਦੀ ਵਿਰੋਧਤਾ ਕਰਾਂਗੇ। ਔਰ ਮੈਂ ਸੱਦਾ ਵੀ ਦਿੰਦਾ ਪਾਰਟੀ ਵੱਲੋਂ ਕਿ ਜਿੱਥੇ ਕਿਤੇ ਵੀ ਲੋਕਾਂ ਨਾਲ ਰਲ ਕੇ ਸਾਂਝੇ ਤੌਰ ਤੇ ਹੋ ਸਕਦਾ ਵਿਰੋਧ ਅਮਰੀਕਾ ਦੇ ਇਸ ਹਮਲੇ ਦਾ, ਉਹ ਡਟ ਕੇ ਕਰਨਾ ਚਾਹੀਦਾ। ਅਸੀਂ ਵੈਨੇਜ਼ੁਏਲਾ ਦੇ ਨਾਲ ਖੜੇ ਹਾਂ, ਹਮਲਾ ਬੰਦ ਕੀਤਾ ਜਾਵੇ, ਉਹਨੂੰ ਮਾਦੁਰੋ ਨੂੰ ਰਿਹਾ ਕੀਤਾ ਜਾਵੇ, ਧਰਮ ਪਤਨੀ ਨੂੰ, ਔਰ ਉੱਥੇ ਲੋਕਾਂ ਦੀ ਚੁਣੀ ਹੋਈ ਮਰਜ਼ੀ ਦੀ ਸਰਕਾਰ ਕਾਇਮ ਕੀਤੀ ਜਾਵੇ, ਨਾ ਕਿ ਅਮਰੀਕਾ ਪ੍ਰਸ਼ਾਸਨ ਕਰੇ। ਉੱਥੇ ਅਮਰੀਕਾ ਨੂੰ ਕੋਈ ਅਧਿਕਾਰ ਨਹੀਂ ਹੈ ਵੈਨੇਜ਼ੁਏਲਾ ਤੇ ਹੁਕਮ ਚੱਲੇ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਤੁਸੀਂ ਅੰਤਰਰਾਸ਼ਟਰੀ ਪੱਧਰ ਤੇ ਜਿਹੜੀ ਇੱਕ ਬਹੁਤ ਵੱਡੀ ਘਟਨਾ ਵਾਪਰੀ ਹੈ, ਜਿਹੜਾ ਸਾਮਰਾਜ ਵੱਲੋਂ ਜਿਹੜਾ ਇੱਕ ਵੱਡਾ ਹਮਲਾ ਕੀਤਾ ਗਿਆ, ਉਹਦੇ ਬਾਰੇ ਭਰਪੂਰ ਜਾਣਕਾਰੀ ਦਿੱਤੀ ਤੇ ਪਾਰਟੀ ਦਾ ਵਿਊ ਪੁਆਇੰਟ ਦਿੱਤਾ। ਸ਼ੁਕਰੀਆ ਜੀ।
ਧੰਨਵਾਦ ਜੀ।
ਤੁਸੀਂ ਦੇਖ ਰਹੇ ਹੋ Sangram TV, ਗੱਲ ਕਰੀਏ ਸੰਗਰਾਮਾਂ ਦੀ।